ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਅੱਜ ਨੇ ਸਾਡੇ ਪਿੰਡ ਵਿੱਚ ਇਲੈਕਸ਼ਨ ਜੀ। ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ। ਫਟਾਫਟ ਆਪਾਂ ਸਾਰੇ ਕੰਮ ਕਰ ਲਾਂਗੇ ਜੀ। ਅੱਜ ਪਾਉਣ ਜਾਣੀਆਂ ਵੋਟਾਂ। ਤੁਹਾਨੂੰ ਪਤਾ ਹਰਿਆਣੇ ਦੇ ਵਿੱਚ ਵੋਟਾਂ ਚੱਲ ਰਹੀਆਂ ਅੱਜ ਕੱਲ੍ਹ। ਤੇ ਲਓ ਜੀ, ਇੱਧਰ ਪਾਉਣ ਜਾਵਾਂਗੇ ਆਪਾਂ ਵੋਟਾਂ, ਨਾਲੇ ਆਪਾਂ ਕਰਾਂਗੇ, ਅੱਜ ਬਹੁਤ ਦਿਨਾਂ ਬਾਅਦ ਕਰਾਂਗੇ ਜੀ ਪਿੰਡ ਦੀ ਸੈਰ, ਨਾਲੇ ਪਿੰਡ ਘੁੰਮਾਂਗੇ। ਸਾਰੇ ਜਣੀਆਂ ਅਸੀਂ ਇਕੱਠੀਆਂ ਹੋ ਕੇ ਵੋਟ ਪਾਉਣ ਜਾਂਦੀਆਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
ਤੇ ਲਓ ਗਾਇਜ਼, ਇੱਧਰ ਭਰਨ ਲੱਗੇ ਸੀ ਆਪਾਂ ਘੜਾ, ਤੇ ਆਹ ਦੇਖ ਲਓ, ਜੇ ਆਪਾਂ ਘੜਾ 2-4 ਦਿਨ ਪਾਣੀ ਨਾ ਇਹਦੇ ਵਿੱਚ ਪਾਈਏ, ਖਤਮ ਹੋ ਜੇ, ਤੇ ਮਤਲਬ ਹੋਰ ਤਰ੍ਹਾਂ ਦਾ ਹੋ ਜਾਂਦਾ। ਤੇ ਦੇਖ ਲਓ ਕਿੰਨਾ ਸੁੱਕ ਕੇ ਘੜਾ ਬਿਲਕੁਲ ਹੋ ਗਿਆ ਮੇਰਾ, ਪਾਣੀ ਬਿਲਕੁਲ ਵੀ ਨਹੀਂ ਸੀਗਾ ਇਹਦੇ 'ਚ। ਤੇ ਅੱਜ ਕੱਲ੍ਹ ਸਾਨੂੰ ਵੈਸੇ ਵੀ ਫਰਿੱਜ ਦਾ ਪਾਣੀ ਤਾਂ ਵੈਸੇ ਪੀਣਾ ਹੀ ਚਾਹੀਦਾ। ਮੈਂ ਤਾਂ ਪੀਂਦੀ ਨਹੀਂ ਹੁੰਦੀ ਸੀ ਫਰਿੱਜ ਦਾ ਪਾਣੀ, ਬਹੁਤ ਘੱਟ, ਕਦੀ ਹੋਈ ਹੋਇਆ ਪੀ ਲੈਂਦੀ ਹਾਂ, ਨਹੀਂ ਤੇ ਨਹੀਂ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਦੇ ਵਿੱਚ ਰੱਖਿਆ ਮੈਂ ਚਾਂਦੀ ਦਾ ਸਿੱਕਾ। ਇਹਦੇ ਵਿੱਚ ਨਾ ਮੈਂ ਚਾਂਦੀ ਦਾ ਸਿੱਕਾ ਤਾਂ ਪਾਇਆ ਹੋਇਆ। ਆਹ ਦੇਖੋ ਜੀ, ਚਾਂਦੀ ਦਾ ਸਿੱਕਾ ਵਿੱਚ ਸੁੱਟਿਆ ਹੋਇਆ। ਕਹਿੰਦੇ ਜੇ ਚਾਂਦੀ ਦੇ ਸਿੱਕਾ ਵਿੱਚ ਸੁੱਟ ਕੇ ਰੱਖਣਾ ਚਾਹੀਦਾ ਘੜੇ ਦੇ, ਇੱਕ ਤੇ ਦਿਮਾਗ ਠੰਡਾ ਰਹਿੰਦਾ ਤੇ ਵਧੀਆ ਰਹਿੰਦਾ। ਬਹੁਤ ਅੱਛੀ ਚੀਜ਼ ਹੈ ਤੇ ਮੈਂ ਹਮੇਸ਼ਾ ਚਾਂਦੀ ਦਾ ਸਿੱਕਾ ਸੁੱਟ ਕੇ ਰੱਖਦੀ ਹਾਂ ਇਹਦੇ 'ਚ।
WhatsApp ਬਣਾਈ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਦਾਲ ਛੋਲਿਆਂ ਦੀ। ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਨਾ ਕਿ ਮੈਂ ਫੋਇਲ ਪੇਪਰ, ਤੁਸੀਂ ਸੋਚੋਗੇ ਪਤਾ ਨਹੀਂ ਇਹ ਦਾਲ 'ਚ ਰਜਿੰਦਰ ਨੇ ਫੋਇਲ ਪੇਪਰ ਕਿਉਂ ਰੱਖਿਆ ਹੈ। ਇਹਦੇ ਵਿੱਚ ਹਮੇਸ਼ਾ ਯਾਦ ਰੱਖਿਓ, ਜਿਵੇਂ ਅੱਜ ਕੱਲ੍ਹ ਨਾ ਭਮੱਕੜ ਜਿਹੇ ਹੋ ਜਾਂਦੇ ਆ, ਮੈਂ ਦੇਖਿਆ ਵਾਈਟ ਵਾਈਟ ਜਿਹੇ, ਤੇ ਜਿਵੇਂ ਆਪਾਂ ਫੋਇਲ ਪੇਪਰ ਰੱਖ ਦਿੰਦੇ ਆ ਨਾ, ਟੁਕੜਾ ਰੱਖ ਦਿਓ ਜਾਂ ਗੋਲ ਜਿਹਾ ਕਰਕੇ ਰੱਖ ਦਿਓ, ਠੀਕ ਹੈ ਜੀ, ਤੇ ਉਹ ਬਿਲਕੁਲ ਵੀ ਨਹੀਂ ਹੁੰਦੇ ਹੈਗੇ। ਤੇ ਆਹ ਦੇਖੋ, ਮੈਂ ਦਾਲ ਦੇ ਵਿੱਚ ਵੀ ਪਾਏ ਹੋਏ ਆ ਤੇ ਮੈਂ ਇੱਦਾਂ ਵੀ ਪਾਤੇ ਸੀ। ਇੱਧਰ ਬਣਾਉਣ ਲੱਗੀ ਸੀ ਮੈਂ ਦਾਲ ਛੋਲਿਆਂ ਦੀ, ਉਹ ਵੀ ਚੁੱਲ੍ਹੇ ਤੇ ਤੋੜੀ 'ਚ, ਠੀਕ ਹੈ ਜੀ। ਬਾਕੀ ਤੁਸੀਂ ਵੀ ਇੱਦਾਂ ਹੀ ਰੱਖ ਲਿਆ ਕਰੋ, ਜਿਵੇਂ ਕੋਈ ਚੀਜ਼ਾਂ 'ਚ ਹੁੰਦਾ, ਤੇ ਆਪਣਾ ਇਹਨਾਂ ਚੀਜ਼ਾਂ ਤੋਂ ਆਪਾਂ ਬਚਾਅ ਕਰ ਸਕਦੇ ਹਾਂ। ਤੇ ਮੈਂ ਕਿਹਾ ਚਲੋ ਦਾਲ ਬਣਾਉਣੀ ਆ, ਨਾਲੇ ਇੱਧਰ ਬਣਾ ਕੇ ਮੈਂ ਇੱਥੇ ਚਲੇ ਜਾਂਦੀ ਹਾਂ ਕਦੀ ਕਦੀ ਨਾ, ਮੇਰਾ ਪਤਾ ਨਹੀਂ ਕੀ ਦਿਮਾਗ ਚੱਲਦਾ। ਤੇ ਲਓ ਜੀ, ਇੱਧਰ ਧੋ ਲਈ ਤੋੜੀ। ਪਹਿਲਾਂ ਮੇਰੀ ਚੱਪਣੀ ਟੁੱਟ ਚੁੱਕੀ ਸੀ ਤੇ ਮੈਂ ਨਾ ਚੱਪਣੀ ਨਵੀਂ ਲੈ ਕੇ ਆਈ। ਮੈਨੂੰ ਸਿਦਕ ਜਿਹਾ ਨਹੀਂ ਆਉਂਦਾ ਹੈਗਾ, ਜਿੱਦਾਂ ਬਿਨਾਂ ਚੀਜ਼ ਤੋਂ ਨਾ ਮੈਨੂੰ ਬੜਾ ਅਜੀਬ ਜਿਹਾ ਲੱਗਦਾ। ਕਹਿੰਦੇ ਨੇ ਜਿਵੇਂ ਆਪਾਂ ਬਿਨਾਂ ਚੁੰਨੀ ਤੋਂ ਅਧੂਰਿਆ ਲੱਗਦਾ ਹੈ ਨਾ ਸਾਨੂੰ, ਇਦਾਂ ਹੀ ਸਾਨੂੰ ਇਹ ਤੋੜੀਆਂ ਬਿਨਾਂ ਉਹਦੇ ਤੋਂ ਅਧੂਰੀਆਂ ਜਿਹੀਆਂ ਲੱਗਦੀਆਂ ਨੇ। ਤੇ ਲਓ ਜੀ, ਇਹ ਦਾਲ ਮੈਂ ਪਹਿਲਾਂ ਧੋ ਲਈ, ਥੋੜ੍ਹੀ ਦੇਰ ਨਾ ਇਹਨੂੰ ਭਿਗੋ ਕੇ ਰੱਖ ਦੇਵਾਂਗੇ, ਮਤਲਬ ਘੰਟਾ ਕੁ ਪਹਿਲਾਂ ਆਪਾਂ ਭਿਗੋ ਦਾਂਗੇ ਨਾ, ਥੋੜ੍ਹੀ ਚੁੱਲ੍ਹੇ ਤੇ ਬਣਾਉਣੀ ਆਸਾਨ ਜਿਹੀ ਹੋ ਜਾਂਦੀ ਹੈ। ਤੇ ਇਹਦੇ 'ਚ ਪਾ ਦਾਂਗੇ ਹੁਣ ਆਪਾਂ ਖੁੱਲ੍ਹਾ ਡੁੱਲ੍ਹਾ ਪਾਣੀ। ਤੇ ਲਓ ਜੀ, ਇਹਦੇ 'ਚ ਨਾ 5-6 ਗੁਣਾ ਪਾਣੀ ਪਾ ਲਿਆ ਕਰੋ, ਠੀਕ ਹੈ ਜੀ। ਮੇਰਾ ਢੱਕਣ ਗਿਰ ਗਿਆ, ਖੜਕਾ ਬਹੁਤ ਜ਼ਿਆਦਾ ਹੁੰਦਾ ਹੈ। ਤੇ ਇੱਧਰ ਪਾ ਦਿੰਦੇ ਹਾਂ ਹੁਣ ਆਪਾਂ ਇਹਦੇ ਵਿੱਚ ਆਪਾਂ ਨਮਕ ਪਾ ਦਿੰਦੇ ਹਾਂ, ਠੀਕ ਹੈ। ਫਿਰ ਆਪਾਂ ਉੱਥੇ ਹੀ, ਮੈਂ ਸੋਚ ਰਹੀ ਹਾਂ ਅੱਜ ਵਿੱਚ ਨਹੀਂ ਤੜਕਾ ਲਾਵਾਂਗੀ, ਵੈਸੇ ਮੈਂ ਸੌਖੇ ਤਰੀਕੇ ਨਾਲ ਵੀ ਤੜਕਾ ਲਾਉਂਦੀ ਹੁੰਦੀ ਹਾਂ, ਤੇ ਮੈਂ ਕਿਹਾ ਚਲੋ ਬਾਅਦ 'ਚ ਹੀ ਲਾ ਦਾਂਗੀ। ਤੇ ਤੋੜੀ 'ਚ ਦਾਲ ਬਣਾਉਣ ਦਾ ਬਹੁਤ ਵਧੀਆ ਤਰੀਕਾ ਹੈ, ਬਹੁਤ ਸੌਖਾ ਤਰੀਕਾ ਹੈ ਤੇ ਬਹੁਤ ਮਤਲਬ ਇਹ ਵਧੀਆ ਵੀ ਬਣਦੀ ਹੈ। ਕਹਿੰਦੇ ਨਾ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈ ਤੇ ਸਾਨੂੰ ਕੁੱਕਰ ਦੀ ਸੀਟੀ ਦੇ ਵਿੱਚ ਜਿਹੜੀ ਹੁੰਦੀ ਹੈ ਨਾ, ਤੇ ਉਹ ਗੈਸ ਬਾਹਰ ਨਹੀਂ ਨਿਕਲਦੀ। ਇਸ ਕਰਕੇ ਕੋਸ਼ਿਸ਼ ਇਹੀ ਕਰਿਆ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਚੁੱਲ੍ਹਾ ਤੇ ਤੋੜੀ ਵਗੈਰਾ, ਮਿੱਟੀ ਦਾ ਭਾਂਡਾ, ਲੋਹੇ ਦਾ ਭਾਂਡਾ ਹੋਇਆ ਹੈ ਨਾ, ਪਿੱਤਲ ਦਾ ਭਾਂਡਾ ਸਾਨੂੰ ਯੂਜ਼ ਕਰਨਾ ਚਾਹੀਦਾ ਹੈ। ਤੇ ਅੱਜ ਸੋਚ ਰਹੀ ਸੀ ਕਿ ਮੈਂ ਦਲੀਆ, ਇਹਨੂੰ ਥੋੜ੍ਹੀ ਦੇਰ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ ਜੀ। 1 ਘੰਟਾ ਆਪਾਂ ਇਹਨੂੰ ਭਿਉਂ ਲੈਂਦੇ, ਜਦ ਤੱਕ ਆਪਾਂ ਛੋਟੇ ਛੋਟੇ ਦੂਜੇ ਕੰਮ ਕਰ ਲਾਂਗੇ, ਫਿਰ ਭਿੱਜੀ ਹੋਏਗੀ ਤੇ ਆਰਾਮ ਨਾਲ ਆਪਾਂ ਬਣਾਵਾਂਗੇ ਜੀ ਦਾਲ। ਤੇ ਲਓ ਜੀ, ਇੱਧਰ ਬਲ ਗਈ ਸੀ ਸਾਡੀ ਅੱਗ, ਦੇਖੋ ਬੜੀ ਵਧੀਆ ਤਰੀਕੇ ਨਾਲ ਅੱਗ ਬਲ ਗਈ। ਹੁਣ ਆਪਾਂ ਇਹਦੇ ਤੇ ਆਪਣਾ ਕਾੜ੍ਹਨੀ ਧਰ ਦਾਂਗੇ ਆਰਾਮ ਨਾਲ। ਹੁਣ ਇਹ ਨਾ ਛੋਟੀ ਥੋੜ੍ਹੀ ਥੋੜ੍ਹੀ ਆਪਣਾ ਰਿੱਝਦੀ ਰਹੇਗੀ, ਜਦ ਤੱਕ ਆਪਣੇ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਹੋ ਜਾਂਦੇ ਆ। ਤੇ ਇਸ ਕਰਕੇ ਤਦ ਤੱਕ ਮੈਂ ਕਿਹਾ ਚਲੋ ਇੱਧਰ ਦਾਲ ਧਰ ਦਈਏ, ਫਿਰ ਲਾਵਾਂਗੇ ਜੀ ਇਹਦੇ ਤੇ ਤੜਕਾ ਲਾ ਲਾਂਗੇ ਆਰਾਮ ਨਾਲ। ਇਹਦੇ ਤੇ ਵੀ ਚੁੱਲ੍ਹੇ ਤੇ ਬਸ ਇਹ ਫਾਇਦਾ ਨਾ, ਹੁਣ ਮੌਸਮ ਬਹੁਤ ਸੋਹਣਾ ਹੋਣ ਲੱਗ ਗਿਆ, ਫਰਕ ਪੈ ਗਿਆ ਪਹਿਲੇ ਨਾਲੋਂ ਮੌਸਮ 'ਚ। ਹੁਣ ਆਪਾਂ ਜਿੱਦਾਂ ਮਰਜ਼ੀ ਆਪਣੇ ਚੁੱਲ੍ਹੇ ਤੇ ਕੰਮ ਕਰ ਸਕਦੇ ਹਾਂ। ਤਦ ਤੱਕ ਤੁਸੀਂ ਤੇ ਲੋ ਗਾਇਜ਼, ਇੱਧਰ ਹੋਣ ਲੱਗੇ ਆਪਾਂ ਤਿਆਰ, ਆਪਾਂ ਪਾਣ ਚੱਲੇ ਆਂ ਜੀ ਅੱਜ ਵੋਟਾਂ। ਸਾਡੇ ਇੱਥੇ ਨਾ ਵੋਟਾਂ ਪੈਂਦੀਆਂ, ਸੌਰੀ, ਪੈ ਰਹੀਆਂ ਨੇ ਅੱਜ ਹਰਿਆਣੇ ਦੇ ਵਿੱਚ। ਤੇ ਗਾਇਜ਼, ਮੈਂ ਬਣਾਇਆ ਸੀ ਆਪਣੇ ਵਾਲਾਂ ਲਈ ਤੇਲ, ਠੀਕ ਹੈ ਜੀ, ਪਹਿਲਾਂ ਬਣਾਇਆ ਸੀ। ਤੇ ਹੁਣ ਮੈਂ ਤੁਹਾਨੂੰ, ਮੇਰੇ ਵਾਲ ਦੇਖੋ ਵੱਧ ਚੁੱਕੇ ਨੇ ਪਹਿਲੇ ਨਾਲੋਂ ਤੇ ਬਹੁਤ ਸਿਲਕੀ ਹੋ ਚੁੱਕੇ ਨੇ। ਇਹ ਰੈਸਿਪੀ, ਮਤਲਬ ਰੈਸਿਪੀ ਕਹਿ ਰਹੀ ਹਾਂ, ਜਿਹੜਾ ਇਹ ਮੈਂ ਤੇਲ ਬਣਾਇਆ ਨਾ, ਤੇ ਮੈਂ ਇਹਦਾ ਜ਼ਰੂਰ ਤੁਹਾਨੂੰ ਵੀਡੀਓ ਬਣਾ ਕੇ ਦੱਸੂੰਗੀ। ਪਹਿਲਾਂ ਮੈਂ ਤਾਂ ਬਣਾਇਆ ਸੀਗਾ ਇਹ ਤੇਲ, ਮੈਂ ਕਿਹਾ ਪਹਿਲਾਂ ਮੈਂ ਆਪਣੇ ਵਾਲਾਂ ਤੇ ਯੂਜ਼ ਕਰਕੇ ਦੇਖਾਂ। ਤੇ ਤੁਹਾਨੂੰ ਜ਼ਰੂਰ ਮੈਂ ਇਹ ਵਾਲੇ ਵੀ ਬਣਾ ਕੇ ਦਿਖਾਉਂਗੀ ਮੈਂ ਕੀ ਕੁਛ ਮਤਲਬ ਇਹਦੇ 'ਚ ਕੀ ਕੀ ਚੀਜ਼ਾਂ ਯੂਜ਼ ਕੀਤੀਆਂ। ਤੇ ਬਹੁਤ ਵਧੀਆ ਰਿਜ਼ਲਟ ਆਇਆ, ਠੀਕ ਹੈ ਜੀ। ਪੱਕਾ ਮੈਂ ਤੁਹਾਨੂੰ ਬਣਾ ਕੇ ਫੇਰ ਇਹਦੀ ਤੁਹਾਨੂੰ ਵੀਡੀਓ ਸ਼ੇਅਰ ਕਰੂੰਗੀ। ਤੇ ਇੱਧਰ ਚੱਲੇ ਆਂ ਜੀ ਆਪਾਂ ਵੋਟਾਂ ਪਾਉਣ, ਸਾਰੀਆਂ ਜਣੀਆਂ ਮੇਰੇ ਮੁਹੱਲੇ ਦੀਆਂ ਜਨਾਨੀਆਂ ਸਭ ਇਕੱਠੀਆਂ ਹੋ ਚੁੱਕੀਆਂ। ਮੈਂ ਹੋ ਗਈ ਲੇਟ ਕੰਮ ਕਰਦੀ ਕਰਦੀ, ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਅਸੀਂ ਕਰ ਲਈਆਂ ਇੱਧਰ ਤਿਆਰੀਆਂ। ਤੇ ਲੋ ਗਾਇਜ਼, ਆਪਾਂ ਹੋ ਗਏ ਇੱਧਰ ਤਿਆਰ, ਠੀਕ ਹੈ ਜੀ। ਆਪਾਂ ਚੱਲੇ ਆਂ ਸਾਰੀਆਂ ਜਣੀਆਂ ਇਕੱਠੀਆਂ ਹੋ ਕੇ ਵੋਟ ਪਾਣ। ਬਾਕੀ ਮੈਨੂੰ ਬੁਲਾਉਣ ਆਈਆਂ ਨੇ, ਮੇਰੇ ਮੁਹੱਲੇ ਦੀਆਂ ਸਾਰੀਆਂ ਤਿਆਰ ਹੋ ਚੁੱਕੀਆਂ। ਲੈ, ਇਹ ਬੁਲਾਉਣ ਆਈ, ਇਹ ਮੇਰੇ ਤੋਂ ਪਹਿਲਾਂ ਤਿਆਰ ਹੋ ਚੁੱਕੀ ਹੈ। ਲੈ ਬਸ ਆ ਗਈ।
ਏਦਾਂ ਚੱਲੇ ਸਾਰੇ ਵਿਆਹ ਤੇ, ਜਿਵੇਂ ਵਿਆਹ ਤੇ ਚੱਲੇ।
ਮੈਂ ਉਹ ਪੁੱਛੂੰਗੀ ਰਜਨੀ, ਉਹ ਟੀ-ਸ਼ਰਟ ਮੈਨੂੰ ਇਹ ਨਹੀਂ ਪਤਾ ਲੱਗਿਆ ਕਿਹਦੀ।
तू वाली अंदर जाएगी हैं बच्चों को? हाँ, मैं गई, सवेरे गई।
ਉਧਰ ਵੀ ਆ ਗਈਆਂ ਤੇ ਮਿਲ ਗਈ ਸਾਰੀਆਂ ਸਾਰੇ। ਠੀਕ ਆ, ਇੱਧਰ ਵੀ ਬਣਾ ਦੇ, ਕਿੰਨੀਆਂ ਜਣੀਆਂ ਆਈਆਂ ਸੰਗਤ ਹਮਾਰੇ ਸਾਥ। ਸਾਰੀ ਵੋਟਾਂ।
और प्रीति कब आई?
नमस्ते आंटी।
नमस्ते भाई जी।
मैं अभी परसों आई।
अच्छा, परसों आया आप? हाँ जी। चल ठीक है, तुरला मिल गया।
बात चीख चीख कर गले में। कुछ क्या है कितना?
हाय गर्मी।
ये चार बंदे ही आते हैं।
सस्ते से तार चिपक गई छाती से।
तो फिर वोट नहीं डलवा, ਅੰਦਰ ਨਹੀਂ ਨਾ ਜਾਣ ਦਿੰਦੇ ਜਿਨ੍ਹਾਂ ਦੀ ਵੋਟ ਦਾ ਮਤਲਬ ਹੈ ਨਹੀਂ ਤੁਹਾਡੀ। ਆਹ ਦੇਖ ਕਿੰਨੇ ਪਿਆਰੇ ਪਿਆਰੇ ਅੱਗੇ ਲੱਗੇ ਹੋਏ ਨੇ ਫਲਾਵਰ।
जो सी पहले गई होंगी ना, वो तोड़ ले होंगी और अपने सिर पे लगा दिया होगा।
ਜਾਂ ਤਾਂ ਕਟਿੰਗ ਮੇਰਾ ਨਿਸ਼ਾਨ ਭੇਜ ਦਾਂ ਮੈਂ ਮੈਨੂੰ। ਸਾਈਡ ਤੇ ਹੋ ਜਾ, ਮੇਰੇ ਸਾਈਡ ਤੇ ਹੋ ਜਾ।
मम्मी, इधर थार नहीं देखी, थार दिखाई। क्यों नहीं देखी मैंने तो?
ਹਾਂ, ਸਭ ਕੋਈ ਬਾਈਕ ਤੇ, ਕੋਈ ਕਾਰ, ਹੈ ਨਾ ਰਜਨੀ? ਮੈਂ ਕੋਈ ਬਾਈਕ ਤੇ ਜਾ ਰਿਹਾ, ਕੋਈ ਕਾਰ ਤੇ ਜਾ ਰਿਹਾ, ਪਰ ਅਸੀਂ ਦੇਖ ਲੈ, ਆਪਾਂ ਸੈਰ ਕਰਕੇ ਵੋਟ ਪਾ ਕੇ ਆਏ ਹਾਂ।
ये ऐसे लुक आ रही है मुझे जैसे वीडियो में आई नहीं कभी।
ਬਹੁਤ ਅੱਛੀ ਇਹ ਗਾਓਂ ਕੀ ਲੁੱਕ ਹੈ ਜੀ। ਸਾਡਾ ਪਿੰਡ ਹੈ, ਪਿੰਡ ਦੀ ਨਾਲੇ ਸੈਰ ਕੀਤੀ, ਨਾਲੇ ਆਪਾਂ ਪਾ ਕੇ ਆਏ ਜੀ ਅੱਜ ਵੋਟਾਂ। ਹਰਿਆਣੇ ਦੇ ਵਿੱਚ ਵੋਟਾਂ ਪੈ ਰਹੀਆਂ ਜੀ। फिर आऊँगी, फिर आऊँगी। अभी खाना वाना बनाना, बहुत काम करना। हाँ, ਅੱਜ ਵਿਹਲੇ ਨਹੀਂ, ਪਹਿਲੇ ਫਟਾਫਟ ਇੰਨੇ ਕੰਮ ਸਵੇਰ ਦੇ ਨਿਬੇੜੇ ਨੇ। ਇਹਨਾਂ ਨੇ ਕਣਕ ਧੋ ਕੇ ਪਿੰਡ ਦੇ ਵਿੱਚ ਦੇਖੋ ਗਲੀਆਂ 'ਚ ਪਾਈ ਹੋਈ ਸੀ। ਦੇਖੇ ਮਹਾਰਾਜ।
मेरे को मत दिखा।
ਕਿਉਂ ਮਰਦੇ ਦੇ ਮੂੰਹ ਨੂੰ ਕੀ ਘੁੰਗਰੂ ਲੱਗੇ ਨੇ? ਦਿਖਾ, ਤੇਰੇ ਮੂੰਹ ਨੂੰ ਘੁੰਗਰੂ ਲੱਗੇ, ਨਹੀਂ ਦਿਖਾਣਾ। छम छम करेंगे। हाँ, इसने वोट खराब कर दी। इसको बाहर निकाल, इसकी वोट कटिंग होगी। ਸ਼ਿਕਾਇਤ, ਸ਼ਿਕਾਇਤ ਲੱਗੇਗੀ, ਸ਼ਿਕਾਇਤ। ਜਿੱਥੇ ਮਨ ਕੀਤਾ, ਵੋਟ ਸਾਡੀ ਸੀ, ਅਸੀਂ ਪਾਏ। ਤੇ ਲਓ ਗਾਇਜ਼, ਆਪਾਂ ਵੋਟ ਪਾ ਕੇ ਆ ਗਏ ਅੱਜ। ਆ ਦੇਖੋ ਜੀ, ਆਪਾਂ ਵੋਟ ਪਾ ਕੇ ਆਏ ਆ। ਸਾਡੇ ਹਰਿਆਣੇ ਦੇ ਵਿੱਚ ਨਾ ਵੋਟਾਂ ਪੈ ਰਹੀਆਂ ਸੀਗੀਆਂ। ਤੇ ਇੱਧਰ ਆਪਾਂ ਦੇਖੋ ਜੀ, ਸਾਡੀ ਦਾਲ ਦੇਖੋ, ਮੈਂ ਦਾਲ ਧਰ ਕੇ ਚਲੀ ਗਈ ਸੀਗੀ। ਦੇਖੋ, ਸਾਡੀ ਦਾਲ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਆਪਾਂ ਵੱਡਾ ਸਾਰਾ ਗੀਟਾ ਲਾ ਕੇ, ਗੋਹੇ ਗੋਹੇ ਲਾ ਕੇ ਚਲੇ ਗਏ ਸੀ। ਹੁਣ ਆਪਾਂ ਲਾ ਦਿੰਦੇ ਹਾਂ ਫਟਾਫਟ ਤੜਕਾ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ, 1 ਵੱਜ ਚੁੱਕਿਆ। ਠੀਕ ਹੈ ਜੀ, ਮੈਂ ਕਿਹਾ ਚਲੋ ਤੜਕਾ ਲਾ ਲੈਂਦੀ ਹਾਂ, ਰੋਟੀ ਅਸੀਂ ਅੰਦਰ ਹੀ ਬਣਾ ਲਾਂਗੇ ਫੁਲਕੇ, ਤੇ ਤੜਕਾ ਵਗੈਰਾ ਫਟਾਫਟ ਕੱਟ ਕੇ ਚਲੀ ਗਈ ਸੀਗੀ ਮੈਂ।
ਤੇ ਆਹ ਲਓ ਜੀ, ਹੁਣ ਆਪਾਂ ਤੜਕਾ ਲਾਉਂਦੇ ਹਾਂ। ਇੱਧਰ ਧਰਤਾ ਆਪਾਂ ਪਹਿਲਾਂ ਰਿਫਾਈਂਡ, ਫਿਰ ਤਾਂ ਮੈਂ ਕਿਹਾ ਚਲੋ ਤੜਕਾ ਲਾਉਂਦੀ ਹਾਂ ਤੇ ਵੀਡੀਓ ਦਾ ਫਿਰ ਮੈਂ ਕਰਦੀ ਹਾਂ ਐਂਡ। ਤੇ ਸਾਡੇ ਪਿੰਡ ਦੀ, ਨਾਲੇ ਅੱਜ ਆਪਾਂ ਪਿੰਡ ਦੀ ਸੈਰ ਕੀਤੀ, ਨਾਲੇ ਆਪਾਂ ਵੋਟਾਂ ਪਾ ਕੇ ਆਏ। ਬਹੁਤ ਸਾਰੀਆਂ ਸਹੇਲੀਆਂ ਮਿਲੀਆਂ ਅੱਜ, ਬੜਾ ਅੱਛਾ ਲੱਗਿਆ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਤੇਲ ਹੋ ਗਿਆ ਗਰਮ ਸਾਡਾ, ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਪਿਆਜ਼। ਤੇ ਲਓ ਜੀ, ਇਹਦੇ ਭੁੱਜ ਗਏ ਨੇ ਸਾਡੇ ਪਿਆਜ਼, ਹੁਣ ਆਪਾਂ ਇਹਦੇ 'ਚ ਪਾ ਕੇ ਟਮਾਟਰ। ਹੁਣ ਸਾਡਾ ਲੱਗ ਗਿਆ ਜੀ ਤੜਕਾ, ਫਿਰ ਇੱਥੇ ਹੀ ਨਾ ਆਪਾਂ ਚਾਵਲ ਧਰ ਦਾਂਗੇ। ਤੇ ਲਓ ਜੀ, ਜੇ ਤੁਸੀਂ ਚਾਹੁੰਦੇ ਹੋ ਨਾ ਕਿ ਸਾਡੀ ਦਾਲ ਦਾ ਟੇਸਟ ਵਧੇ, ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਮਸਾਲਾ ਪਾ ਦਿਆ ਕਰੋ, ਇਹਦੇ ਨਾਲ ਦਾਲ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ। ਜੇ ਰੰਗਤ ਲਿਆਣੀ ਤੇ ਥੋੜ੍ਹੀ ਜਿਹੀ ਪਾ ਦਿਆ ਕਰੋ ਦੇਗੀ ਮਿਰਚ, ਕਿਉਂਕਿ ਮੈਂ ਲਾਲ ਮਿਰਚ ਬਹੁਤ ਘੱਟ ਯੂਜ਼ ਕਰਦੀ ਹਾਂ ਤੇ ਦੇਗੀ ਮਿਰਚ ਪਾ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਤੜਕਾ ਸਾਡਾ ਭੁੱਜ ਗਿਆ, ਹੁਣ ਆਪਾਂ ਇਹਦੇ 'ਚ ਪਾ ਦੇਣੀ ਆਪਣੀ ਦਾਲ। ਤੇ ਲਓ ਜੀ, ਤੜਕਾ ਹੋ ਗਿਆ ਸਾਡਾ ਲੱਗ ਕੇ ਤਿਆਰ ਵਧੀਆ ਤਰੀਕੇ ਨਾਲ, ਤੇ ਆਪਾਂ ਇਹਦੇ 'ਚ ਪਾ ਦਾਂਗੇ ਹੁਣ ਆਪਾਂ ਦਾਲ ਨੂੰ, ਤੜਕੇ ਵਾਲੀ ਨੂੰ, ਠੀਕ ਹੈ ਜੀ। ਤੇ ਇੱਧਰ ਧਰ ਦਿੰਦੇ ਆਪਾਂ ਚਾਵਲ। ਹੁਣ ਸਾਡੀ ਦਾਲ ਨੂੰ ਵੀ ਤੜਕਾ ਲੱਗ ਗਿਆ, ਆਪਾਂ ਫੁਲਕੇ ਬਣਾਵਾਂਗੇ ਜੀ ਅੰਦਰ। ਆ ਦੇਖੋ ਜੀ, ਸਾਡੀ ਦਾਲ ਬਣ ਕੇ ਹੋ ਗਈ ਤਿਆਰ, ਕਾੜ੍ਹਨੀ ਵਾਲੀ ਦਾਲ ਦੇਖ ਲਓ ਜੀ, ਹਾਂਡੀ ਵਾਲੀ। ਆ ਲਓ ਜੀ, ਤੋੜੀ ਦੀ ਦਾਲ ਸਾਡੀ ਬਣ ਕੇ ਹੋ ਗਈ ਤਿਆਰ, ਆ ਦੇਖੋ। ਤੇ ਇੱਧਰ ਅੱਗ ਬਲ ਰਹੀ ਸੀ ਤੇ ਮੈਂ ਧੋਤੇ ਸੀਗੇ ਚਾਵਲ, ਮੈਂ ਕਿਹਾ ਚਲੋ ਚਾਵਲ ਵੀ ਨਾਲ ਹੀ ਬਣਾ ਲਈਏ। ਬਾਕੀ ਜੀ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਆ ਲਓ ਜੀ, ਚਾਵਲ ਵੀ ਧਰੇ ਗਏ ਹੁਣ ਆਪਣੇ, ਬਣ ਜਾਣਗੇ ਥੋੜ੍ਹੀ ਦੇਰ ਨੂੰ। ਲਓ ਜੀ, ਚਾਵਲ ਬਣ ਕੇ ਹੋ ਗਏ ਸਾਡੇ ਤਿਆਰ। ਉਧਰ ਰੋਟੀ ਵੀ ਬਣ ਗਈ, ਚਾਵਲ ਵੀ ਬਣ ਗਏ ਸਾਡੇ।